ਦੋਸਤੋ, ਤੁਸੀਂ ਜੁੜੇ ਹੋ ਨਿਰਪੱਖ ਟੂਡੇ ਪੰਜਾਬ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਤਰਨਤਾਰਨ ਦੇ ਵਿੱਚ ਜਿਹੜਾ ਕਿ ਜਿਮਨੀ ਚੋਣਾਂ ਦਾ ਮਾਹੌਲ ਆ ਜਿਹੜਾ ਭਖ ਚੁੱਕਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਪ੍ਰਿੰਸੀਪਲ ਸੁਖਵਿੰਦਰ ਕੌਰ, ਜੋ ਧਰਮੀ ਪਰਿਵਾਰ ਹੈ, ਧਰਮੀ ਫੌਜੀ ਪਰਿਵਾਰ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਚੋਣਾਂ ਦੇ ਪ੍ਰਚਾਰ ਲਈ ਜਾ ਰਹੇ ਨੇ। ਕਿਹੋ ਜਿਹਾ ਮਾਹੌਲ ਆ, ਕਿਹੋ ਜਿਹਾ ਉਹਨਾਂ ਨੂੰ ਅੱਗੋਂ ਰਿਸਪੌਂਸ ਮਿਲ ਰਿਹਾ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਉਹਨਾਂ ਦੇ ਬੇਟੀ ਮੌਜੂਦ ਨੇ ਕੰਚਨਪ੍ਰੀਤ ਕੌਰ ਜੀ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਜੀ। ਮੈਡਮ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ, ਕਿਵੇਂ ਲੋਕ ਗੱਲਬਾਤ ਕਰ?
ਅਮ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਬਹੁਤ ਉਤਸ਼ਾਹ ਆ ਲੋਕਾਂ ਵਿੱਚ। ਲੋਕ ਚਾਹ ਰਹੇ ਨੇ ਕਿ ਹੁਣ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆਵੇ ਤੇ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਮੈਡਮ, ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਸੀਂ ਹੁਣ ਆਉਂਦੇ ਹੋ, ਪਹਿਲਾਂ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਤੁਹਾਡੇ ਵੱਲੋਂ ਸਪੋਰਟ ਕੀਤੀ ਗਈ ਸੀ, ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਨਹੀਂ ਕੀਤੀ ਗਈ, ਕੀ ਕਾਰਨ?
ਕਾਰਨ ਇਹੀ ਆ ਜੀ ਕਿ ਅਸੀਂ ਜਿਹੜਾ ਆ ਪਹਿਲੋਂ ਇਲੈਕਸ਼ਨ ਵਿੱਚ ਆ ਗਏ, ਟਿਕਟ ਜਿਹੜੀ ਆ ਪਹਿਲੋਂ ਅਨਾਉਂਸ ਹੋ ਗਈ, ਸਾਨੂੰ ਨਹੀਂ ਸੀ ਪਤਾ ਕਿ ਕਿ ਉਹਨਾਂ ਦਾ ਵੀ ਕੈਂਡੀਡੇਟ ਜਿਹੜਾ ਆ ਕੋਈ ਆਏਗਾ। ਤੇ ਚਲੋ ਅਸੀਂ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਤੇ ਸਾਰੇ ਆਪਣੀ ਆਪਣੀ ਮਿਹਨਤ ਕਰ ਰਹੇ ਆ ਤੇ ਵਾਹਿਗੁਰੂ ਜਿਹੜੇ ਆ ਜਿਹੜਾ ਕੈਂਡੀਡੇਟ ਇੱਥੇ ਰਹਿਣ ਦਾ ਹੱਕਦਾਰ ਆ, ਉਹਨੂੰ ਜਿਹੜਾ ਆ ਹਲਕਾ ਨਿਵਾਸੀ ਫਤਵਾ ਦੇਣਗੇ ਤੇ ਉਹ ਫਤਵਾ ਜਿਹੜਾ ਆ ਸਾਡੇ ਸਿਰ ਮੱਥੇ ਆ।
ਕੀ ਜਾ ਕੇ ਲੋਕਾਂ ਨਾਲ ਵਾਅਦੇ ਕਰਦੇ ਹੋ ਕਿ ਸਾਨੂੰ ਵੋਟ ਦਿਓ, ਅਸੀਂ ਆਹ ਕੰਮ ਕਰਾਂਗੇ, ਆਹ ਵਿਕਾਸ ਦਾ ਕੀ ਜਾ ਕੇ ਪ੍ਰਚਾਰ ਦੇ ਵਿੱਚ ਦੱਸ ਦਿਓ ਲੋਕਾਂ ਨੂੰ ਕਿ ਸਾਨੂੰ ਜਿਤਾਓਗੇ ਤਾਂ ਅਸੀਂ ਤੁਹਾਡੇ ਲਈ ਆਹ ਕਰਾਂਗੇ?
ਮੈਂ ਤੁਹਾਨੂੰ ਦੱਸ ਦਵਾਂ ਕਿ ਪਹਿਲੋਂ ਵੀ ਇੱਥੋਂ ਜਿਹੜੇ ਕੈਂਡੀਡੇਟ ਰਹੇ ਆ, ਜਿਹੜੇ ਐਮ ਐਲ ਏ ਰਹਿ ਚੁੱਕੇ ਆ, ਸਾਡੇ ਨਾ ਵਿਧਾਨ ਸਭਾ ਹਲਕਾ 'ਚ ਕੋਈ ਹਲਕੇ ਹਲਕੇ ਦੀ ਜਿਹੜੀ ਸੁਣਵਾਈ ਨਹੀਂ ਸੀ ਕਰਦਾ। ਤੇ ਮੇਰੇ ਮਾਤਾ ਜੀ ਜਿਹੜੇ ਆ ਉਹ ਮਤਲਬ ਕਿ ਪਹਿਲੋਂ ਵੀ ਪ੍ਰਿੰਸੀਪਲ ਰਿਟਾਇਰਡ ਨੇ, ਤਾਂ ਉਹ ਬਖੂਬੀ ਜਾਣਦੇ ਨੇ ਕਿ ਆਪਾਂ ਆਪਣੀ ਮਤਲਬ ਕਿ ਗੱਲ ਜਿਹੜੀ ਆ ਉਹ ਕਿੱਦਾਂ ਰੱਖਣੀ ਆ। ਤਾਂ ਅਸੀਂ ਇਹੋ ਮਤਲਬ ਕਿ ਕਹਿ ਰਹੇ ਹਾਂ ਕਿ ਅਸੀਂ ਕਰਾਂਗੇ ਵੀ ਇੱਦਾਂ ਕਿ ਜਿਹੜੀਆਂ ਆਪਣੀਆਂ ਮੁੱਦੇ ਆ ਉਹ ਜਿਹੜੇ ਆ ਆਪਾਂ ਵਿਧਾਨ ਸਭਾ ਹਲਕਾ 'ਚ ਲੈ ਕੇ ਜਾਵਾਂਗੇ, ਚਾਹੇ ਉਹ ਕੋਈ ਵੀ ਮੁੱਦਾ ਆ।
ਪਰ ਇੱਕ ਸਮੇਂ ਇੱਕ ਸਾਲ ਦਾ ਇੱਕ ਸਾਲ ਹੈ ਜਿਹੜਾ, ਇੱਕ ਸਾਲ ਦੇ ਵਿੱਚ ਕੀ ਕੰਮ ਹੋ ਜਾਣਗੇ ਵਿਕਾਸ ਦੀ? ਸੱਤਾ ਦੇ ਵਿੱਚ ਜਿਹੜੀ ਪਾਰਟੀ ਹੈਗੀ ਹੈ, ਸੀਐਮ ਭਗਵੰਤ ਮਾਨ ਜਿਹੜੇ ਇੱਥੇ ਆਉਂਦੇ ਨੇ ਔਰ ਕਹਿੰਦੇ ਨੇ ਕਿ ਜੇਕਰ ਕੰਮ ਕਰਾਉਣੀ ਆ, ਵਿਕਾਸ ਕਰਾਉਣੀ ਆ, ਸਾਡਾ ਰਾਜ ਆ, ਅਸੀਂ ਕਰਾਂਗੇ, ਸਾਨੂੰ ਸਮਾਂ ਦਿਓ, ਸਾਡੇ ਕੈਂਡੀਡੇਟ ਨੂੰ ਜਿਤਾਓਗੇ, ਮੰਤਰੀ ਬਣਾਵਾਂਗੇ ਤੇ ਵਿਕਾਸ ਕਰਵਾਵਾਂਗੇ।
ਤੇ ਪਹਿਲੋਂ ਤਿੰਨ ਸਾਲ ਕਿੱਥੇ ਗਿਆ ਉਹਨਾਂ ਦਾ ਵਿਕਾਸ? ਪਹਿਲੋਂ ਵੀ ਤੇ ਸੱਤਾ 'ਚ ਸੀਗੇ ਤਿੰਨ ਸਾਲ ਤੋਂ, ਚਾਰ ਸਾਲ ਹੋ ਚੱਲੇ ਆ ਹੁਣ ਤੇ, ਤੇ ਉਦੋਂ ਵਿਕਾਸ ਨਹੀਂ ਹੋਇਆ ਤੇ ਆਹ ਸਾਲ ਵਿੱਚ ਹੀ ਇਹਨਾਂ ਨੇ ਵਿਕਾਸ ਕਰਾਉਣਾ ਆ। ਕੋਈ ਵਿਕਾਸ ਨਹੀਂ ਕਰਾਉਣਾ, ਝੂਠੇ ਲਾਰੇ ਜਿੱਦਾਂ ਇਹਨਾਂ ਨੇ ਪਹਿਲੋਂ ਲਾਤੇ ਆ ਬੀਬੀਆਂ ਨੂੰ ਵੀ ਵੀ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਬੀਬੀਆਂ ਕਹਿੰਦੀਆਂ ਵੀ ਆਓ ਸਹੀ ਤਾਂ ਪਹਿਲੋਂ ਸਾਡਾ ਚੁਤਾਲੀ ਅਠਤਾਲੀ ਹਜ਼ਾਰ ਰੁਪਈਆ ਬਣ ਗਿਆ ਇੱਕ ਬੀਬੀ ਦਾ, ਉਹ ਦੋ ਤੇ ਫਿਰ ਤੁਹਾਨੂੰ ਵੋਟ ਪਾਉਂਦੇ ਆ। ਕਿੱਥੋਂ ਦੇਣਾ ਇਹਨਾਂ ਨੇ? ਖਜ਼ਾਨੇ ਤੇ ਖਾਲੀ ਪਏ ਆ।
ਹੁਣ ਜਿਹੜਾ ਆ ਲੋਕ ਸਮਝ ਚੁੱਕੇ ਆ, ਉਹਨਾਂ ਨੂੰ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਚਾਹੀਦੀ ਆ, ਇਹਨਾਂ ਦੇ ਝੂਠੇ ਲਾਰੇ ਨਹੀਂ ਚਾਹੀਦੇ। ਹੁਣ ਵੀ ਤੁਸੀਂ ਇੱਥੋਂ ਰਸਤੇ 'ਚ ਜਾਂਦਿਆਂ ਦੇਖ ਲਿਓ, ਆਮ ਆਦਮੀ ਦੇ ਦਫ਼ਤਰ ਦੇ ਬਾਹਰ ਜਿਹੜੀਆਂ ਵਾ ਟੀਚਰਸ ਜਿਹੜੇ ਆ ਧਰਨਾ ਲਾ ਕੇ ਬੈਠੇ ਆ। ਉਹ ਬੀਬੀਆਂ ਵਿਚਾਰੀਆਂ ਸਾਰਾ ਸਾਰਾ ਦਿਨ ਉੱਥੇ ਬੈਠੀਆਂ ਰਹਿੰਦੀਆਂ ਆ। ਚੌਵਾਂ ਸਾਲਾਂ 'ਚ ਤੁਹਾਡੇ ਕੋਲ ਕੁਛ ਨਹੀਂ ਹੋਇਆ ਤੇ ਸਾਲ ਵਿੱਚ ਕੀ ਕਰ ਦੋਗੇ? ਤੇ ਹੁਣ ਤਾਂ ਜਨਤਾ ਜਿਹੜੀ ਆ ਉਹ ਸਭ ਜਾਣਦੀ ਆ।
ਪਰ ਤੁਹਾਡੇ ਵਾਅਦੇ ਕੀ ਹੈ? ਤੁਸੀਂ ਕਹਿੰਦੇ ਹੋ ਅਸੀਂ ਵਿਧਾਨ ਸਭਾ ਦੇ ਵਿੱਚ ਆਵਾਜ਼ ਚੱਕਾਂਗੇ, ਕੀ ਆਵਾਜ਼ ਚੱਕੋਗੇ? ਕਿਹੜੇ ਮੁੱਦੇ ਨੇ ਤੁਹਾਡੇ?
ਜੀ, ਸਭ ਤੋਂ ਪਹਿਲਾਂ ਤਾਂ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਆ, ਸਾਨੂੰ ਉਹ ਜਿਹੜਾ ਆ ਅਸੀਂ ਮਤਲਬ ਕਿ ਉਹ ਵਿਧਾਨ ਸਭਾ ਵਿੱਚ ਜਿਹੜਾ ਆ ਮੁੱਦਾ ਲੈ ਕੇ ਜਾਵਾਂਗੇ ਤੇ ਉੱਤੇ ਜਿਹੜਾ ਵਾ ਅਸੀਂ ਅਪੀਲ ਵੀ ਕਰਾਂਗੇ ਵੀ ਇਹਨਾਂ ਦੀ ਰਿਹਾਈ ਕੀਤੀ ਜਾਵੇ। ਤੇ ਫਿਰ ਮੁੱਦਾ ਆ ਜਾਂਦਾ ਆ ਨਸ਼ੇ ਦਾ ਆ ਜਾਂਦਾ ਹੈ। ਅਧਿਆਪਕ ਤੁਹਾਨੂੰ ਦੱਸਿਆ ਕਿ ਸੜਕਾਂ 'ਤੇ ਰੁਲ ਰਹੇ, ਉਹਨਾਂ ਦੀਆਂ ਮੰਗਾਂ ਦੇ ਮੁੱਦੇ ਜਿਹੜੇ ਆ ਉਹ ਕਰਾਂਗੇ। ਬੇਰੁਜ਼ਗਾਰੀ ਬਹੁਤ ਜ਼ਿਆਦਾ ਆ, ਜਿਹਦੇ ਕਰਕੇ ਜਿਹੜਾ ਆ ਆਪਣੀ ਯੂਥ ਜਿਹੜਾ ਆ ਉਹ ਨਸ਼ੇ ਵੱਲ ਜਾ ਰਿਹਾ ਆ, ਕੁਝ ਜਿਹੜੇ ਆ ਉਹ ਬਾਹਰ ਜਾ ਰਹੇ ਨੇ। ਤਾਂ ਮੈਨੂੰ ਲੱਗਦਾ ਆ ਕਿ ਅਸੀਂ ਇਹੀ ਦੱਸ ਰਹੇ ਹਾਂ ਲੋਕਾਂ ਨੂੰ ਕਿ ਇਹ ਚੀਜ਼ ਜਿਹੜੀ ਆ ਇੱਕ ਪੜ੍ਹਿਆ ਲਿਖਿਆ ਇਨਸਾਨ ਹੀ ਉਹ ਕਰਵਾ ਸਕਦਾ ਆ। ਪਹਿਲੋਂ ਵੀ ਜਿਹੜੇ ਆਪਣੇ, ਚਾਹੇ ਉਹ ਆਮ ਆਦਮੀ ਦੇ ਚਾਹੇ ਕਾਂਗਰਸ ਦੇ ਜਿਹੜੇ ਆ, ਉਹਨਾਂ ਨੇ ਤੁਹਾਨੂੰ ਵਾਅਦੇ ਕੀਤੇ ਹੋਣਗੇ, ਉਹ ਪੂਰੇ ਨਹੀਂ ਹੋਏ। ਲੋਕ ਦੱਸਦੇ ਵੀ ਆ ਕਿ ਉਹ ਪੂਰੇ ਨਹੀਂ ਹੋਏ। ਹੁਣ ਇਹੋ ਜਿਹਾ ਕੈਂਡੀਡੇਟ ਸਾਡੇ ਹਲਕੇ ਨੂੰ ਮਿਲਿਆ ਹੈ ਕਿ ਜਿਹੜਾ ਉੱਥੇ ਜਾ ਕੇ ਆਪਣੀ ਗੱਲ ਰੱਖ ਸਕੇ ਆਪਣੇ ਹਲਕੇ ਦੀ।
ਮੈਡਮ, ਤੁਹਾਡੇ ਵੱਲੋਂ ਪਹਿਲਾ ਮੁੱਦਾ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੱਸਿਆ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਗੱਲ ਕਰਾਂਗੇ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਬੰਦੀ ਸਿੰਘਾਂ ਦੀ ਰਿਹਾਈ ਦੀ ਯਾਦ ਆਉਂਦੀ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਬੰਦੀ ਸਿੰਘਾਂ ਦੇ ਦੇ ਲਈ ਮੋਰਚਾ ਲੱਗਾ ਹੋਇਆ ਮੋਹਾਲੀ ਦੇ ਵਿੱਚ ਬੜੇ ਲੰਬੇ ਸਮੇਂ ਤੋਂ। ਉਦੋਂ ਜੇਕਰ ਗੱਲ ਕੀਤੀ ਜਾਵੇ ਪਹਿਲਾਂ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਸਕੀ ਹੋਈਆਂ ਨੇ, ਹੋਈਆਂ ਪੂਰੀਆਂ ਪਈਆਂ ਨੇ, ਤਾਂ ਉਹਨਾਂ ਦੀ ਰਿਹਾਈ ਦੀ ਉਦੋਂ ਗੱਲ ਕਿਉਂ ਨਹੀਂ ਕੀਤੀ ਗਈ ਜਦੋਂ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਵਿੱਚ ਰਿਹਾ, ਰਾਜ ਕੀਤਾ, ਉਦੋਂ ਕਿਉਂ ਨਹੀਂ ਗੱਲ ਕੀਤੀ?
ਮੈਨੂੰ ਲੱਗਦਾ ਆ ਵੀ ਗੱਲ ਸਟਾਰਟ ਉਦੋਂ ਦੀ ਹੋਈ ਹੋਣੀ ਆ, ਜਿਹੜੀ ਬਾਅਦ ਚੋਂ ਵਿੱਚ ਸਰਕਾਰਾਂ ਆ ਗਈਆਂ, ਇਹਨਾਂ ਨੇ ਜਿਹੜੀ ਆ ਉਹ ਗੱਲ ਜਿਹੜੀ ਉਹ ਦੱਬਤੀ ਆ ਤੇ ਹੁਣ ਫੇਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਆਵਾਜ਼ ਚੁੱਕ ਰਿਹਾ ਆ। ਤੁਸੀਂ ਇਹ ਤਾਂ ਵੇਖੋ ਕਿ ਉਹ ਆਵਾਜ਼ ਚੁੱਕ ਰਹੇ ਨੇ। ਆਪਾਂ ਨੈਗੇਟਿਵ ਹੀ ਕਿਉਂ ਸੋਚਣਾ ਕਿ ਪਹਿਲੋਂ ਨਹੀਂ ਤੇ ਹੁਣ ਕਿਉਂ ਇੱਦਾਂ ਉੱਦਾਂ। ਇਹ ਸੋਚੋ ਕਿ ਤੁਸੀਂ ਉਹ ਆਵਾਜ਼ ਚੁੱਕ ਰਹੇ ਨੇ ਤੇ ਅਸੀਂ ਤਾਂ ਖੁਦ ਕਹਿ ਰਹੇ ਹਾਂ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਤੇ ਜਿਹੜਾ ਹੀ ਆ ਉਹ ਗੱਲ ਜ਼ਰੂਰ ਕਰਾਂਗੇ ਉੱਥੇ, ਤੇ ਹੋ ਸਕਿਆ ਤੇ ਉਹਨਾਂ ਦੀ ਰਿਹਾਈ ਜਿਹੜੀ ਆ ਆਪਾਂ ਅਪੀਲ ਕਰਾਂਗੇ ਤੇ ਉਹ ਰਿਹਾਈ ਕਰਵਾਵਾਂਗੇ ਜੀ।
ਦੂਜਾ ਮੁੱਦਾ ਨਸ਼ੇ ਦੀ ਗੱਲ ਕੀਤੀ ਹੈ ਤੁਹਾਡੇ ਵੱਲੋਂ ਕਿ ਨਸ਼ੇ ਤੇ ਬੋਲਿਆ ਜਾਵੇਗਾ, ਪਰ ਭਗਵੰਤ ਮਾਨ ਕਹਿ ਕੇ ਗਏ ਆ ਤਰਨ ਤਾਰਨ ਦੇ ਵਿੱਚ ਆ ਕੇ, ਕਹਿੰਦੇ ਨਸ਼ਾ ਤਾਂ ਅਕਾਲੀ ਦਲ ਨੇ ਲੈ ਕੇ ਆਂਦਾ, ਗਾੜਾ ਤਰਨ ਤਾਰਨ ਨਸ਼ੇ ਦਾ। ਕਹਿੰਦੇ ਇਹਨਾਂ ਨੇ ਕੀ ਗੱਲ ਕਰਨੀ ਆ ਜਿਨ੍ਹਾਂ ਨੇ ਨਸ਼ਾ ਹੀ ਪੂਰੇ ਪੰਜਾਬ ਦੇ ਵਿੱਚ ਤਰਨ ਤਾਰਨ ਤੋਂ ਸ਼ੁਰੂ ਕਰਕੇ ਪੰਜਾਬ ਦੇ ਵਿੱਚ ਪੂਰੇ ਚ ਫੈਲਾਇਆ ਜੀ।
ਜੇ ਨਸ਼ਾ ਅਕਾਲੀ ਦਲ ਨੇ ਲਿਆਂਦਾ ਆ ਤੇ ਦਸਾਂ ਸਾਲਾਂ 'ਚ ਨਸ਼ਾ ਤੇ ਮਤਲਬ ਕਿ ਅੰਨ੍ਹੇਵਾਹ ਆ ਰਿਹਾ ਆ, ਅੰਨ੍ਹੇਵਾਹ ਲੋਕ ਜਿਹੜੇ ਆ ਮਤਲਬ ਕਿ ਆਪਣੇ ਯੂਥ ਜਿਹੜਾ ਆ ਉਹ ਨਸ਼ੇ ਕਰ ਰਿਹਾ ਆ, ਉਹਦਾ ਕੀ ਜਵਾਬ ਆ ਫਿਰ? ਉਹ ਵੀ ਤਾਂ ਦੱਸਣ ਨਾ, ਉਹਦਾ ਜਵਾਬ ਵੀ ਦੇਣ। ਫਿਰ ਤੁਹਾਡੀਆਂ ਸਰਕਾਰਾਂ ਵਿੱਚ ਕਿਉਂ ਨਹੀਂ ਗਿਆ ਨਸ਼ਾ?
ਇਹ ਸਭ ਢੋਂਗ ਰਚਾਏ ਜਾ ਰਹੇ ਆ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸੀ ਉਹ ਇੱਕ ਢੋਂਗ ਜਿਹਾ ਰਚਾਇਆ ਸੀ ਇਹਨਾਂ ਨੇ। ਜਿਹੜੀ ਆਪਣੇ ਹੀ ਮਤਲਬ ਕਿ ਮੁਲਾਜ਼ਮ ਆ, ਉਹਨਾਂ ਨੂੰ ਤਾਂ ਜ਼ਿਆਦਾ ਤੁਸੀਂ ਕਰ ਨਹੀਂ ਰਹੇ, ਤੇ ਜਿਹੜੇ ਗਰੀਬ ਪਰਿਵਾਰ ਆ ਕਈ ਉਹਨਾਂ ਦੇ ਘਰ ਢਾਹ ਰਹੇ ਆ ਸ਼ੋਸ਼ੇਬਾਜ਼ੀ ਲਈ ਤੁਸੀਂ। ਤਾਂ ਪਹਿਲਾਂ ਤੁਸੀਂ ਆਪਣਾ ਦੱਸੋ ਕਿ ਤੁਸੀਂ ਕੀ ਕੀਤਾ ਆ, ਫਿਰ ਦੂਜਿਆਂ ਤੇ ਐਲੀਗੇਸ਼ਨ ਲਾਓ।
ਮੈਡਮ, ਪਿੰਡਾਂ ਦੇ ਵਿੱਚ ਤੁਹਾਡੇ ਵੱਲੋਂ ਪ੍ਰਚਾਰ ਵੱਧ ਹੋ ਰਿਹਾ, ਤੁਸੀਂ ਜਾ ਰਹੇ ਹੋ ਪਿੰਡਾਂ ਦੇ ਵਿੱਚ, ਲੋਕ ਤੁਹਾਡੇ ਨਾਲ ਗੱਲਬਾਤ ਕਰਦੇ ਆ। ਮੈਡਮ ਨੂੰ ਬਹੁਤ ਘੱਟ ਲੋਕ ਜਾਂਦੇ ਆ, ਕਿਵੇਂ ਦਾ ਹੈ? ਮੈਡਮ ਨੂੰ ਜਾਣਦੇ ਆ ਲੋਕ ਜਦੋਂ ਜਾਂਦੇ ਆ, ਮੈਡਮ ਨੂੰ ਕਿਹੋ ਜਿਹਾ ਰਿਸਪੌਂਸ ਮਿਲਦਾ ਆ? ਤੁਹਾਡੇ ਤੁਸੀਂ ਐਨ ਆਰ ਆਈ ਹੋ।
ਮੈਂ ਤੁਹਾਨੂੰ ਦੱਸ ਦਵਾਂ ਕਿ ਚਾਹੇ ਸੋਸ਼ਲ ਮੀਡੀਆ ਤੇ ਮੇਰੇ ਮਦਰ ਨਾ ਹਾਈਲਾਈਟ ਹੋਣ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਤੇ ਮੇਰੇ ਮਦਰ ਜਿਹੜੇ ਆ ਵੀ ਜ਼ਿਆਦਾ ਸੋਸ਼ਲ ਮੀਡੀਆ ਤੇ ਆਉਣਾ ਨਹੀਂ ਚਾਹੁੰਦੇ, ਵੀ ਨਹੀਂ ਤੁਹਾਨੂੰ ਪਤਾ ਯੰਗ ਜਨਰੇਸ਼ਨ ਨੂੰ ਜ਼ਿਆਦਾ ਹੁੰਦਾ ਆ, ਤਾਂ ਇੰਟਰਵਿਊਜ਼ ਉਹਨਾਂ ਦੀਆਂ ਵੀ ਹੁੰਦੀਆਂ ਆ, ਪਰ ਪਿੰਡਾਂ ਵਿੱਚ ਉਹਨਾਂ ਦੀ ਹੀ ਪਹਿਚਾਣ ਆ, ਸ਼ਹਿਰ ਵਿੱਚ ਉਹਨਾਂ ਦੀ ਹੀ ਪਹਿਚਾਣ ਆ, ਗਰਾਊਂਡ ਲੈਵਲ ਤੇ ਉਹਨਾਂ ਦੀ ਪਹਿਚਾਣ ਆ। ਉਹਨਾਂ ਦੇ ਕਿਰਦਾਰ ਨੂੰ ਲੋਕੀ ਬਹੁਤ ਪਸੰਦ ਕਰ ਰਹੇ ਨੇ।
ਮੈਡਮ, ਪਰ ਤੁਸੀਂ ਚਲੇ ਜਾਣਾ, ਐਨ ਆਰ ਆਈ ਹੋ ਪੱਕੇ, ਤੇ ਫਿਰ ਕਿਵੇਂ ਲੋਕਾਂ ਦਾ ਵਿਕਾਸ ਆਵਾਜ਼ ਮੈਡਮ ਨੇ ਜਾ ਕੇ ਚੁੱਕਣੀ ਹੈ? ਹੁਣ ਪਿੰਡਾਂ ਦੇ ਵਿੱਚ ਘੱਟ ਵਿਚਰ ਰਹੇ ਆ ਮੈਡਮ, ਕਿਵੇਂ?
ਤੁਹਾਨੂੰ ਕਿਹਨੇ ਕਿਹਾ ਮੈਂ ਚੱਲ ਜਾਣਾ?
ਪਰ ਲੋਕ ਕਹਿ ਰਹੇ ਇਸ ਗੱਲ ਦਾ ਵਿਰੋਧੀ ਧਿਰ।
ਲੋਕਾਂ ਨੇ ਕਹਿਣਾ, ਜਦੋਂ ਮੈਂ ਕਹਿ ਰਹੀ ਹਾਂ, ਮੈਂ ਮੈਂ ਆਪਣੇ ਮੂੰਹੋਂ ਕਹਿ ਰਹੀ ਹਾਂ ਕਿ ਮੈਂ ਤਾਂ ਇੱਥੇ ਹੀ ਰਹਿਣਾ ਆ, ਮੈਂ ਆਪਣੀ ਮਦਰ ਨਾਲ ਇੱਥੇ ਹੀ ਰਹਿਣਾ ਆ। ਅਸੀਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਆ। ਵਿਰੋਧੀਆਂ ਦਾ ਕੰਮ ਹੁੰਦਾ ਆ ਵਿਰੋਧ ਕਰਨਾ ਤੇ ਐਲੀਗੇਸ਼ਨ ਲਾਉਣੇ, ਤੇ ਉਹ ਲਾਈ ਜਾਣ, ਕੋਈ ਚੱਕਰ ਨਹੀਂ ਆ, ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਅਸੀਂ ਇੱਥੇ ਹੀ ਰਹਿਣਾ ਆ ਤੇ ਇੱਥੇ ਹੀ ਹਲਕੇ ਦੀ ਸੇਵਾ ਕਰਨੀ।
ਇੱਥੇ ਰਹਿ ਕੇ ਸਤਾਈ ਚ ਟਿਕਟ ਪੱਕੀ ਕਰਨੀ ਤਰ੍ਹਾਂ?
ਮੈਂ ਕਿਹਾ ਵੀ ਅਸੀਂ ਇਹ ਸੋਚ ਕੇ ਚੱਲਦੇ ਹਾਂ ਵੀ ਕੱਲ੍ਹ ਦੀ ਸਵੇਰ ਕਿਸੇ ਨੇ ਨਹੀਂ ਵੇਖੀ ਹੁੰਦੀ। ਅਸੀਂ ਫਿਲਹਾਲ ਹੁਣ ਦਾ ਹੀ ਸੋਚ ਰਹੇ ਹਾਂ, ਆਪਣੇ ਹਲਕੇ ਦਾ ਸੋਚ ਰਹੇ ਹਾਂ, ਗਾਂਹ ਦੀ ਗਾਂਹ ਵੇਖੀ ਜਾਊਗੀ।
ਸ਼੍ਰੋਮਣੀ ਅਕਾਲੀ ਦਲ ਬੇਅਦਬੀ ਨੂੰ ਲੈ ਕੇ ਬੜਾ ਲੋਕਾਂ ਦੇ ਵਿੱਚ ਰੋਸ ਸੀ, ਬੜਾ ਭਾਰੀ ਇਹ ਉਠਾਇਆ ਜਾਂਦਾ ਸੀ ਕਿ ਜਿਹੜੀਆਂ ਬੇਅਦਬੀਆਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਕਰਵਾਈਆਂ, ਤਾਂ ਉਸ ਨੂੰ ਲੈ ਕੇ ਲੋਕ ਕਿਵੇਂ ਦੇਖਦੇ ਆ? ਤੁਸੀਂ ਜਾਣਦੇ ਹੋ, ਇਸ ਗੱਲ ਲਈ ਕਿਤੇ ਰੋਸ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਬਿਲਕੁਲ ਰੋਸ ਨਹੀਂ ਹੋ ਰਿਹਾ। ਰੋਸ ਹੁੰਦਾ ਤੇ ਤੁਹਾਨੂੰ ਪਤਾ ਵੀਡੀਓਜ਼ ਆ ਹੀ ਜਾਣੀਆਂ ਸੀਗੀਆਂ, ਸੋਸ਼ਲ ਮੀਡੀਆ ਦਾ ਜ਼ਮਾਨਾ ਆ। ਇਹ ਜਿਹੜੇ ਮਾੜੇ ਅਨਸਰ ਆ ਜਿਹੜੇ, ਉਹ ਜਿਹੜੇ ਆ ਸੋਸ਼ਲ ਮੀਡੀਆ ਤੇ ਇਹ ਗੱਲ ਫੈਲਾਉਂਦੇ ਆ। ਲੋਕਾਂ ਵਿੱਚ ਜਦੋਂ ਅਸੀਂ ਵਿਚਰਦੇ ਆ, ਸਭ ਨੂੰ ਪਤਾ ਆ ਕਿ ਬਾਦਲ ਸਾਹਿਬ ਦੀ ਦੇਣ ਕੀ ਆ ਪੰਜਾਬ ਨੂੰ। ਇਹ ਤਾਂ ਬਿਲਕੁਲ ਝੂਠੇ ਐਲੀਗੇਸ਼ਨ ਲਾਏ ਗਏ ਆ, ਝੂਠ ਫੈਲਾਇਆ ਗਿਆ ਵਾ। ਬੇਅਦਬੀਆਂ ਜਿਹੜੀਆਂ ਵਾ ਕਾਂਗਰਸ ਤੇ ਆਮ ਆਦਮੀ ਸਰਕਾਰ ਵਿੱਚ ਜ਼ਿਆਦਾ ਹੋਈਆਂ ਨੇ, ਇਹ ਗੱਲ ਨੋਟ ਕਰ ਲੈਣ।
ਪਰ ਵਿਰੋਧੀ ਧਿਰਾਂ ਤੇ ਇਹੀ ਕਹਿ ਰਹੀ ਨੇ, ਤੁਹਾਡੇ ਵੱਲੋਂ ਕਿਹਾ ਕਿ ਬਾਦਲ ਸਾਹਿਬ ਦੀ ਦੇਣ ਕੀ ਹੈ? ਬਾਦਲ ਸਾਹਿਬ ਨੇ ਕਹਿੰਦੇ ਆ ਪੰਜਾਬ ਦਾ ਬੇੜਾ ਗਰਕ ਕੀਤਾ। ਜਿਹੜੀਆਂ ਵਿਰੋਧੀ ਧਿਰਾਂ ਉਹ ਵੀ ਗੱਲ ਕਹਿ ਰਹੀਆਂ ਨੇ, ਕਾਂਗਰਸ ਵੀ ਕਹਿ ਰਹੀ ਹੈ, ਪਰ ਆਮ ਆਦਮੀ ਪਾਰਟੀ ਨੇ ਕਹਿਣੇ ਕਹਿਣਾ ਸੀ।
ਬੇੜਾ ਗਰਕ ਜੇ ਆਪਣੇ ਗਰੀਬ ਬੱਚਿਆਂ ਨੂੰ ਸਕੂਲ ਜਾਣ ਨੂੰ ਸਾਈਕਲ ਦਿੱਤੇ, ਤੇ ਜੇ ਉਹ ਬੇੜਾ ਗਰਕ ਹੈ, ਬਾਦਲ ਸਾਹਿਬ ਨੇ ਕੀਤਾ ਬੇੜਾ ਗਰਕ?
ਇਹਨੂੰ ਵਿਕਾਸ ਮੰਨਦੇ ਹੋ ਬੱਚਿਆਂ ਨੂੰ ਸਕੂਲ ਜਾਣ ਦੇ?
ਬਿਲਕੁਲ। ਕਿੱਥੇ ਦਿੱਤੇ ਹੁਣ ਗਰੀਬ ਬੱਚਿਆਂ ਨੂੰ? ਕਿੱਥੇ ਕੌਣ ਦਿੱਤਾ ਦਿੱਤਾ ਕਿਸੇ ਨੇ ਸਾਈਕਲ, ਦੱਸੋ ਮੈਨੂੰ? ਜੇ ਕੱਚੀਆਂ ਪਿਆਂ ਨੂੰ ਇੱਟਾਂ ਲੱਗੀਆਂ ਵਾ, ਬਾਦਲ ਸਾਹਿਬ ਦੀ ਦੇਣ ਆ ਉਹ। ਇਤਿਹਾਸਿਕ ਯਾਦਗਾਰਾਂ ਬਣੀਆਂ ਵਾ, ਬਾਦਲ ਸਾਹਿਬ ਦੀ ਦੇਣ ਆ ਉਹ। ਜਿੰਨੇ ਵੀ ਆਪਣੇ ਗੋਲਡਨ ਗੇਟ ਵੇਖ ਲਓ, ਗੋਲਡਨ ਟੈਂਪਲ ਵੇਖ ਲਓ, ਕਿਹਦੀ ਦੇਣ ਆ? ਬਾਦਲ ਸਾਹਿਬ ਦੀ ਦੇਣ ਆ। ਗੋਲਡਨ ਟੈਂਪਲ ਦਾ ਗਲਿਆਰਾ ਕਿੱਡਾ ਸੋਹਣਾ ਬਣਾਇਆ ਵਾ, ਤੇ ਬਾਦਲ ਸਾਹਿਬ ਦੀ ਦੇਣ ਆ ਨਾ, ਕਿੰਨਾ ਸੋਹਣਾ ਬਣਾਇਆ ਵਾ।
ਤੇ ਤੁਸੀਂ ਕੀ ਬਣਾਇਆ? ਤੁਸੀਂ ਤਾਂ ਦੱਸੋ ਪਹਿਲੇ, ਇੱਕ ਵੀ ਚੀਜ਼ ਗਿਣਾ ਦਿਓ ਵੀ ਅਸੀਂ ਆਹ ਕੀਤਾ ਆ।
ਹੂੰ ਹੂੰ
ਕੁਛ ਹੈ ਹੀ ਨਹੀਂ ਆ, ਐਲੀਗੇਸ਼ਨ ਲਾਉਣੇ ਆਉਂਦੇ ਬਸ ਇਹਨਾਂ ਨੂੰ।
ਧਰਨੇ ਬਾਦਲ ਸਰਕਾਰ ਦੇ ਵੇਲੇ ਲੱਗਣੇ ਸ਼ੁਰੂ ਹੋਏ ਆ। ਭਗਵੰਤ ਮਾਨ ਤਾਂ ਇਹ ਸੱਤਾ ਚ ਆਉਣ ਤੋਂ ਪਹਿਲਾਂ ਵੀ ਕਹਿ ਦਿੰਦੇ ਸੀ, ਅੱਜ ਵੀ ਕਹਿੰਦੇ ਆ, ਵਿਰੋਧੀ ਧਿਰਾਂ ਵੀ ਕਹਿ ਰਹੀ।
ਧਰਨੇ ਲੱਗਦੇ ਸੀ ਨਾ ਜੇ, ਤੇ ਬਾਦਲ ਸਾਹਿਬ ਮੰਗ ਪੱਤਰ ਆਪ ਲੈਣ ਜਾਂਦੇ ਸੀਗੇ। ਇੱਥੇ ਤਾਂ ਰੁੱਲ ਰਹੇ ਨੇ। ਆਹ ਵੇਖ ਲਓ ਤੁਸੀਂ ਜਾ ਕੇ ਇੱਥੇ ਅਧਿਆਪਕ ਜਿਹੜੇ ਤੁਹਾਨੂੰ ਮੈਂ ਦੱਸਿਆ ਵਾ, ਕਿੰਨੇ ਦਿਨਾਂ ਦੇ ਬੈਠੇ, ਕਿਸੇ ਨੇ ਬਾਤ ਨਹੀਂ ਪੁੱਛੀ, ਉੱਤੋਂ ਪੁਲਿਸ ਨੂੰ ਸੱਦ ਕੇ ਡੰਡਿਆਂ ਨਾਲ ਇਹਨਾਂ ਦੀ ਕੁਟਾਈ ਕਰ ਰਹੇ ਨੇ।
ਹੂੰ
ਇਹ ਦੇਖਣ ਨਾ ਵੀ ਉਹ ਮੰਗ ਪੱਤਰ ਆਪ ਲੈਣ ਜਾਂਦੇ ਤੇ ਉਹਦਾ ਸੋਲਿਊਸ਼ਨ ਵੀ ਕਰਦੇ ਸੀਗੇ। ਰੋਸ ਤਾਂ ਕਿਸੇ ਨਾ ਕਿਸੇ ਗੱਲ ਦਾ ਸਾਰਿਆਂ ਨੂੰ ਹੁੰਦਾ ਹੀ ਆ ਕਿਸੇ ਚੀਜ਼ ਦਾ, ਤੇ ਉਹਦਾ ਸੋਲਿਊਸ਼ਨ ਵੀ ਨਿਕਲਦਾ ਹੀ। ਹੁਣ ਤਾਂ ਸੋਲਿਊਸ਼ਨ ਹੈ ਹੀ ਨਹੀਂ ਬਿਲਕੁਲ। ਹੁਣ ਤਾਂ ਬਸ ਇਹ ਆ ਵੀ ਬਸ ਐਲੀਗੇਸ਼ਨ ਲਾਈ ਜਾਓ ਦੂਜੀਆਂ ਪਾਰਟੀਆਂ ਤੇ, ਬਸ ਐਲੀਗੇਸ਼ਨ ਲਾਈ ਜਾਓ ਬਸ।
ਹੂੰ ਹੂੰ
ਜਦੋਂ ਉੱਨੀ ਸੌ ਚੁਰਾਸੀ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਟੈਕ ਹੁੰਦਾ ਆ ਨਾ, ਤੇ ਮੇਰੇ ਫਾਦਰ ਸਾਹਿਬ ਉਦੋਂ ਸਿੱਖ ਰੈਜੀਮੈਂਟ ਵਿੱਚ ਸੀਗੇ, ਤੇ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਹਥਿਆਰਬੰਦ ਹੋ ਕੇ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਾਲੇ ਪਾਏ ਕਿ ਅਸੀਂ ਸ਼ਹੀਦੀਆਂ ਪ੍ਰਾਪਤ ਕਰਨ ਜਾ ਰਹੇ ਹਾਂ।
ਹੂੰ
ਪਰ ਰਸਤੇ 'ਚੋਂ ਹੀ ਉਹਨਾਂ ਨੂੰ ਫੜ ਲਿਆ ਗਿਆ ਆਪਣੇ ਉਹਨਾਂ ਦੇ ਸਾਥੀਆਂ ਨਾਲ, ਕੋਰਟ ਮਾਰਸ਼ਲ ਹੋਏ ਆ, ਜੇਲ੍ਹ ਕੱਟਣੀ ਪਈ ਹੈ ਕਾਫੀ ਲੰਮਾ ਸਮਾਂ। ਤਾਂ ਇਹ ਤਸ਼ੱਦਦਾਂ ਬਹੁਤ ਝੱਲੀਆਂ ਆ ਅਸੀਂ। ਬਾਅਦ ਚੋਂ ਵੀ ਮਤਲਬ ਕਿ ਪਰਿਵਾਰ ਨੂੰ ਤੰਗ ਕੀਤਾ ਗਿਆ ਵਾ, ਕਾਫੀ ਲੰਮਾ ਸਮਾਂ ਜਿਹੜਾ ਵਾ ਤੰਗੀਆਂ ਝੱਲਣੀਆਂ ਪਈਆਂ ਆ।
ਇਸੇ ਲਈ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸਪੋਰਟ ਕੀਤੀ ਗਈ ਸੀ ਤੁਹਾਡੇ ਪਰਿਵਾਰ ਵੱਲੋਂ ਵੀ ਸੀਗਾ?
ਭਾਈ ਅੰਮ੍ਰਿਤਪਾਲ ਸਿੰਘ ਦੀ ਅਸੀਂ ਸਪੋਰਟ ਕੀਤੀ ਸੀਗੀ, ਤੇ ਹੁਣ ਵੀ ਅਸੀਂ ਉਹਨਾਂ ਨੂੰ ਮਤਲਬ ਕਿ ਕਹਿੰਦੇ ਆ ਕਿ ਚਲੋ ਵਾਹਿਗੁਰੂ ਕਿਰਪਾ ਕਰਨ ਤੇ ਉਹ ਬਾਹਰ ਆਉਣ ਤੇ ਸਾਰਿਆਂ ਦੀ ਚੜ੍ਹਦੀ ਕਲਾ ਹੋਵੇ। ਸਪੋਰਟ ਕੀਤੀ ਸੀਗੀ ਤੇ ਐਮ ਪੀ ਬਣਾਇਆ ਵੀ ਆ ਉਹਨਾਂ ਨੂੰ। ਹਾਂਜੀ
ਜੇਕਰ ਵੈਸੇ ਸਾਰੇ ਇਹ ਸੋਚਦੇ ਆ ਕਿ ਅਸੀਂ ਜਿੱਤੀਏ, ਅਸੀਂ ਜਿੱਤੀਏ, ਜਿੱਤਦੇ ਹੋ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕੀਤੀ ਜਾਊਗੀ, ਉਹਨਾਂ ਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇਗੀ?
ਜੀ, ਇਹ ਤਾਂ ਸਾਡੀ ਟੀਮ ਜਿਹੜੀ ਆ ਉਹੀ ਦੱਸੇਗੀ ਸਾਰਿਆਂ ਦੇ ਡਿਸਕਸ਼ਨ ਨਾਲ, ਤੇ ਬਾਕੀ ਜੇ ਬੰਦੀ ਸਿੰਘਾਂ ਦੀ ਰਿਹਾਈ ਆ ਉਹ 'ਤੇ ਅਸੀਂ ਕੰਮ ਕਰਾਂਗੇ। ਤੇ ਹੋਰ ਵੀ ਅਸੀਂ ਤਾਂ ਇਹ ਕਹਿੰਦੇ ਹਾਂ, ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਨਿਰਦੋਸ਼ ਨੂੰ ਤੁਸੀਂ ਇੱਦਾਂ ਸਜ਼ਾਵਾਂ ਨਾ ਦਿਓ। ਜੇ ਕੋਈ ਨਿਰਦੋਸ਼ ਆ ਤੇ ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ ਜੀ।
ਹੂੰ
ਹਾਂਜੀ।
ਹੂੰ।